ਸਮਾਣਾ ਦਾ ਸਰਕਾਰੀ ਐਨੀਮਨ ਸਕੂਲ ਜਿਹੜਾ ਹੈ ਕਿ ਬੁਆਏਜ਼ ਹੈ, ਉਸ ਦੇ ਵਿੱਚ ਕਈ ਤਰ੍ਹਾਂ ਕੀ ਵਿਦਿਆਰਥੀਆਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿਹੜੇ ਟਾਇਲਟ ਹੈ ਉਹ ਤਿੰਨ ਹੈ, 700 ਵਿਦਿਆਰਥੀ ਹੈ, 700 ਵਿਦਿਆਰਥੀਆਂ ਨੂੰ ਤਿੰਨ ਟਾਇਲਟ, ਉਹ ਵੀ ਬੰਦ ਪਏ ਹੈ, ਟੁੱਟੇ ਪਏ ਹੈ ਔਰ ਕਈ ਤਰ੍ਹਾਂ ਕੀ ਮੁਸ਼ਕਿਲ, ਅਧਿਆਪਕਾਂ ਦੀ ਕਮੀ ਹੈ, ਮੈਥ ਕੇ ਅਧਿਆਪਕ ਨਹੀਂ ਹੈ ਔਰ ਇਸ ਕਰਕੇ ਵਿਦਿਆਰਥੀਆਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਧਿਆਪਕ ਵੀ ਇਸ ਮਸਲੇ ਨੂੰ ਲੈ ਕੇ ਕਾਫੀ ਗੰਭੀਰ ਹੈ। ਪ੍ਰਿੰਸੀਪਲ ਨਾਲ ਗੱਲਬਾਤ ਕੀਤੀ ਗਈ ਇਸ ਸਮੱਸਿਆ ਬਾਰੇ ਤਾਂ ਉਹਨਾਂ ਨੇ ਕਿਹਾ ਕਿ ਪਹਿਲਾਂ ਸਾਡੇ ਕੋਲ ਗ੍ਰਾਂਟ ਨਹੀਂ ਸੀ, ਹੁਣ ਗ੍ਰਾਂਟ ਆਈ ਹੈ। ਕਦੋਂ ਇਹ ਜਿਹੜੇ ਬਾਥਰੂਮ ਹੈ ਖਾਸ ਤੌਰ ਤੇ ਮੁੰਡਿਆਂ ਤੇ ਕੁੜੀਆਂ ਵਾਸਤੇ ਉਹ ਹੋਣੇ ਜ਼ਰੂਰੀ ਹੈ। ਕਰੀਬ 10 ਬੱਚਿਆਂ ਪਿੱਛੇ ਇੱਕ ਬਾਥਰੂਮ ਹੋਣਾ ਚਾਹੀਦਾ ਹੈ, ਲੇਕਿਨ 700 ਬੱਚੇ ਹੈ, 700 ਬੱਚਿਆਂ ਵਿੱਚ ਤਿੰਨ ਬਾਥਰੂਮ ਹੈ, ਉਹ ਵੀ ਟੁੱਟੇ ਪਏ ਹੈ। ਟਾਇਲਟ ਜਾਣਾ ਹੋਵੇ ਬੱਚੇ ਨੂੰ ਕਿੰਨੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਪੰਜਾਬ ਸਰਕਾਰ ਨੂੰ ਚਾਹੀਦਾ ਹੈ, ਸਿੱਖਿਆ ਵਿਭਾਗ ਨੂੰ ਚਾਹੀਦਾ ਹੈ ਕਿ ਸਰਕਾਰੀ ਬੁਆਏ ਸਕੂਲ ਸਮਾਣਾ ਦੇ ਜਿਹੜੇ ਕਮੀਆਂ ਹੈ ਉਸ ਨੂੰ ਤੁਰੰਤ ਪੂਰਾ ਕੀਤਾ ਜਾਵੇ ਤਾਂ ਕਿ ਵਿਦਿਆਰਥੀਆਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।
ਬੇਟੇ?
Sir, School of Eminence Mohit Kumar. ਪਤਾ ਨਹੀਂ ਜੀ, ਉਹ ਜਦੋਂ ਵੀ ਅਸੀਂ ਵਾਸ਼ਰੂਮ ਕਰਨ ਜਾਂਦੇ ਹਾਂ ਜੀ, ਪਾਣੀ ਨਿਕਲਦਾ ਕਈ ਵਾਰ ਤੇ ਸਾਨੂੰ ਵਾਸ਼ਰੂਮ ਕਰਨ 'ਚ ਵੀ ਬਹੁਤ ਦਿੱਕਤ ਆਉਂਦੀ ਹੈ।
ਲੈਟਰਿਨ ਜਾਣਾ ਹੋਵੇ ਤਾਂ?
ਜੀ, ਲੈਟਰਿਨ ਤਾਂ ਜੀ ਉੱਥੇ ਗੰਦਗੀ ਹੁੰਦੀ ਹੈ ਜੀ।
ਸਫਾਈ ਨਹੀਂ ਹੈ?
ਨਾ ਜੀ।
ਬੰਦ ਕਰ ਰੱਖੇ, ਜਿੰਦੇ ਵੀ ਲਾਏ ਹੈ?
ਜਿੰਦੇ ਨਹੀਂ ਲਾਏ ਜੀ।
ਨਹੀਂ, ਮੁੰਡਿਆਂ ਵਾਲੇ ਚ?
ਮੁੰਡਿਆਂ ਵਾਲੇ 'ਚ ਪਹਿਲਾਂ ਲਾਇਆ ਕਰਦੇ ਸੀ। ਪਾਣੀ ਵੀ ਨਿਕਲਦਾ ਹੈ। ਅਤੇ ਕੀ ਕਹਿੰਦੇ ਨੇ ਜੀ, ਜਦੋਂ ਵਾਸ਼ਰੂਮ ਕਰਨ ਜਾਂਦੇ ਹਾਂ ਤਾਂ ਜੀ ਬਹੁਤ ਦਿੱਕਤ ਆਉਂਦੀ ਹੈ ਤੇ ਉਹ ਸਿੰਕ ਹੈ ਜਿਹੜਾ, ਉਹਦੇ ਤੋਂ ਉੱਪਰੋਂ ਦੀ ਨਹੀਂ ਚੱਲਦੇ, ਥੱਲੋਂ ਚਲਾ।
ਜਸਨ, ਤੁਹਾਡੇ ਜਿਹੜੇ ਟਾਇਲਟ ਹੈ ਉੱਥੇ ਤੁਸੀਂ ਜਾ ਸਕਦੇ ਹੋ ਟਾਇਲਟ?
ਨਾ ਜੀ, ਬਹੁਤ ਗੰਦੇ ਨੇ ਜੀ, ਵਿੱਚ ਟੁੱਟੇ ਵੀ ਪਏ ਨੇ ਜੀ ਤੇ ਉਹ ਵੀ ਨੇ ਜੀ, ਗੰਦੇ ਵੀ ਬਹੁਤ ਨੇ ਜੀ।
ਬੈਠ ਸਕਦੇ ਹੋ ਉੱਥੇ?
ਨਾ ਜੀ।
ਨਾਮ ਤੇਰਾ?
ਮੇਰਾ ਨਾਮ ਰਮਾਨ ਸਿੰਘ ਹੈ।
ਤੁਹਾਡੇ?
ਬਹੁਤ ਵਧੀਆ ਨਹੀਂ ਹੈਗੇ, ਬਹੁਤ ਖਰਾਬ ਨੇ ਜੀ, ਗੰਦਗੀ ਆ ਜੀ।
ਬੈਠ ਸਕਦੇ ਹੋ ਉਹਦੇ ਵਿੱਚ?
ਨਾ ਜੀ, ਮੈਨੂੰ ਹੋ ਗਈ 6 ਮਹੀਨੇ ਹੋ ਗਏ ਉਰੇ ਆਏ, ਉਦੋਂ ਦਾ ਐਵੇਂ ਹੀ ਨੇ ਜੀ।
ਐਵੇਂ ਹੀ ਹੈ।
ਹਾਂਜੀ।
ਕਾਰਨ ਕੀ ਹੈ? ਸਮੱਸਿਆ?
ਪੁਰਸ਼ੋਤਮ ਜੀ, ਗੱਲ ਇਹ ਹੈ, ਮੈਂ ਇਹ ਇਹਨਾਂ ਦੇ ਧਿਆਨ ਚ ਲਿਆ ਚੁੱਕਿਆ, ਪ੍ਰਿੰਸੀਪਲ ਮੈਡਮ ਦੇ ਵੀ, ਜਿਹੜੀ ਸਾਡੀ ਮੈਨੇਜਮੈਂਟ ਕਮੇਟੀ ਹੁੰਦੀ ਹੈ ਸਕੂਲ ਦੀ, ਉਸ ਦੇ ਵੀ ਧਿਆਨ ਚ ਲਿਆਂਦਾ ਹੋਇਆ, ਕਿਉਂਕਿ ਇਹ ਲਗਭਗ 40 ਸਾਲ ਪੁਰਾਣੇ ਬਣੇ ਹੋਏ ਨੇ। ਇਹ ਇੰਨੀ ਮਾੜੀ ਹਾਲਤ 'ਚ ਨੇ ਵੀ ਇਹਨਾਂ ਦੀ ਸਫਾਈ ਵੀ ਨਹੀਂ ਕਰੀ ਜਾ ਸਕਦੀ, ਕਿਉਂਕਿ ਬਿਲਕੁਲ ਗਲੇ ਪਚੇ ਪਏ ਨੇ।
ਨਏ ਬਣਨੇ ਕੀ ਜ਼ਰੂਰਤ ਹੈ?
ਹਾਂ, ਬਿਲਕੁਲ ਨਵੇਂ ਬਣਨੇ ਚਾਹੀਦੇ ਨੇ।
ਕਿੰਨੇ ਪੈਸੇ ਕੀ ਜ਼ਰੂਰਤ ਹੈ ਇਹਦੇ ਵਾਸਤੇ?
ਤੇ ਇਹ ਤਾਂ ਘੱਟੋ ਘੱਟ 3-4 ਲੱਖ ਦਾ ਪ੍ਰੋਜੈਕਟ ਹੈ। ਸਕੂਲ ਕੋਲ ਇੰਨਾ ਪੈਸਾ ਨਹੀਂ ਹੁੰਦਾ। ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਗ੍ਰਾਂਟ ਭੇਜੀ ਜਾਵੇ ਤਾਂ ਕਿ ਨਵੇਂ ਬਣਾਏ ਜਾ ਸਕਣ। ਤੇ ਇੱਕ ਰੂਲ ਦੇ ਮੁਤਾਬਕ 60-65 ਬੱਚਿਆਂ ਪਿੱਛੇ ਇੱਕ ਬਾਥਰੂਮ ਹੁੰਦਾ ਹੈ। ਸਾਡੇ ਕੋਲ 70 ਬੱਚੇ ਨੇ, 700 ਬੱਚਾ ਹੈ।
ਕਿੰਨਾ?
700 ਦੇ ਕਰੀਬ ਹੈ।
700 ਬੱਚੇ ਤਿੰਨ ਹੈ?
ਹਾਂਜੀ ਹਾਂ, 700 ਦੇ ਤਿੰਨ ਨੇ। ਸਾਡੇ ਕੋਲ ਘੱਟੋ ਘੱਟ 14-15 ਬਾਥਰੂਮ ਚਾਹੀਦੇ ਨੇ। ਤੇ ਨੰਬਰ 2 ਤੇ ਸਾਡੇ ਕੋਲ ਇੱਥੇ ਕੋਈ ਸਰਕਾਰੀ ਪੱਕਾ ਕਰਮਚਾਰੀ ਨਹੀਂ ਜਿਹੜਾ ਇਹਨਾਂ ਨੂੰ ਸਾਫ਼ ਕਰ ਸਕੇ।
ਕੋਈ ਕਰਮਚਾਰੀ ਨਹੀਂ।
ਅਸੀਂ ਟੈਂਪਰੇਰੀ 2 ਘੰਟੇ ਵਾਲੇ ਸਾਡੇ ਕੋਲੇ ਮੁਲਾਜ਼ਮ ਨੇ, ਜਿਹੜੇ ਸਿਰਫ 2 ਘੰਟੇ ਰਹਿੰਦੇ ਨੇ ਸਵੇਰੇ।
ਤੇ ਉਹ 2 ਘੰਟੇ ਇੱਕ ਵਾਰ ਸਫਾਈ ਕਰ ਜਾਂਦੇ ਨੇ, ਉਸ ਤੋਂ ਬਾਅਦ ਸਾਰਾ ਦਿਨ ਫਿਰ ਗੰਦੇ ਹੋਣ ਤੇ ਹੀ ਨੇ।
ਆਪਣੀ ਪੰਚਾਇਤੀ ਰਾਜ ਵਾਲੇ ਬਣਾ ਰਹੇ ਨੇ। ਇਸੇ ਤਰ੍ਹਾਂ ਸਰ ਮੈਂ ਪੂਰੇ ਸਾਲ ਤੋਂ ਐਫਰਟਸ ਕਰ ਰਹੀ ਹੈ ਇਸੇ ਤਰੀਕੇ ਨਾਲ ਵਾਸ਼ਰੂਮ ਮੇਜਰ ਰਿਪੇਅਰ ਦੀ, ਜਿਹੜੀ ਕਿ ਸਰ ਹੁਣ ਮੇਰੇ ਸਕੂਲ ਦੇ ਵਿੱਚ ਉਹ ਗ੍ਰਾਂਟ ਆ ਚੁੱਕੀ ਹੈ। ਸ਼ਨੀਵਾਰ ਸਾਡੇ ਅਕਾਊਂਟ 'ਚ ਫਰਾਈਡੇ ਪੈ ਚੁੱਕੀ ਆ। ਉਹਦੇ ਤਹਿਤ ਸਰ ਇੱਕ ਕਮੇਟੀ ਬਣਾ ਦਿੱਤੀ ਗਈ ਹੈ। ਸੋਹਨ ਲਾਲ ਜੀ, ਤੁਸੀਂ ਦੱਸਿਆ ਹੋਣਾ, ਕੈਂਪਸ ਮੈਨੇਜਰ ਜੀ ਜ਼ਿੰਮੇਵਾਰ ਨੇ ਸਾਰੀ ਸਰ ਰਿਪੇਅਰ ਲਈ। ਉਹਦੇ ਵਿੱਚ ਇੱਕ ਕਮੇਟੀ ਬਣਾ ਦਿੱਤੀ ਗਈ ਹੈ। ਜਿਹੜੇ ਵਾਸ਼ਰੂਮ ਨੇ ਸਰ, ਇਹ ਵਿਦਇਨ 2 ਔਰ 3 ਡੇਜ਼ ਦੇ ਵਿੱਚ ਪੂਰੇ ਰਿਪੇਅਰ ਹੋ ਕੇ, ਈਵਨ ਕਿ ਜੋ ਵੀ ਫਲੈਸ਼ ਚੇਂਜ ਹੈ, ਉਹ ਸਾਰੇ ਮੈਂ ਸਰ ਇਹਨਾਂ ਨੂੰ ਆਰਡਰ ਦੇ ਚੁੱਕੀ ਹੈ। ਰਿਟਨ ਦੇ ਵਿੱਚ ਮਤਾ ਰਜਿਸਟਰ 'ਚ ਵੀ ਪਾਇਆ ਹੋਇਆ ਸਰ ਉਹਦੇ 'ਚ। ਉਹ ਅਸੀਂ ਠੀਕ ਕਰਾ ਦਾਂਗੇ ਸਰ ਇੱਕ ਦੋ ਦਿਨਾਂ 'ਚ।
ਇੱਕ ਅੱਧੀ ਛੁੱਟੀ ਬੰਦ ਕਰੀ ਹੋਈ ਸਟੂਡੈਂਟ ਦੀ?
ਨਹੀਂ ਸਰ, ਉਹਦੇ ਵਿੱਚ ਅੱਧੀ ਛੁੱਟੀ ਦਾ ਬੰਦ ਨਹੀਂ ਹੈ ਸਰ। ਇੱਕ ਤਾਂ ਵਾਸ਼ਰੂਮ ਦੀ ਸਰ ਸਾਨੂੰ ਦਿੱਕਤ ਆ ਰਹੀ ਸੀ, ਜਿਹੜਾ ਮੇਰਾ ਮੇਨ ਕਾਜ਼ ਹੈ ਸਰ। ਗਰਾਊਂਡ ਜਿਹੜੇ ਜੋ ਮੈਂ ਸਰ ਇਸ ਸਕੂਲ 'ਚ ਕਰ ਰਹੀ ਹਾਂ, ਗਰਾਊਂਡ ਲੈਵਲ ਤੇ ਕਰ ਰਹੀ ਹਾਂ। ਜੇ ਮੇਰੇ ਵਾਸ਼ਰੂਮ ਦੀ ਰਿਪੇਅਰ ਪੈਂਡਿੰਗ ਸੀ ਤਾਂ ਉਹਦੇ ਵਿੱਚ ਕੀ ਹੁੰਦਾ ਸੀਗਾ ਸਰ, ਜੋ ਵੀ ਇਹ ਡਿਸਪਲਿਨ ਮੇਨਟੇਨ ਕੀਤਾ ਗਿਆ, ਇਹ ਡਿਊ ਟੂ ਵਾਸ਼ਰੂਮ ਕੀਤਾ ਗਿਆ। ਉੱਥੇ ਰਸ਼ ਇੰਨਾ ਹੋ ਜਾਂਦਾ ਸੀਗਾ ਸਰ ਵਾਸ਼ਰੂਮ ਦੇ ਵਿੱਚ ਕਿ ਕੰਟਰੋਲ ਨਹੀਂ ਸੀ ਹੁੰਦਾ। ਉਹਦੇ ਕਰਕੇ ਅਸੀਂ ਸਾਰੇ ਸਟਾਫ ਦੀ ਰਜਾਮੰਦੀ ਨਾਲ, ਕਲਾਸ ਟੀਚਰਸ ਦੀ ਰਜਾਮੰਦੀ ਨਾਲ ਅਸੀਂ ਰਿਸੈਸ ਦੇ ਵਿੱਚ ਬਲਾਕ ਵਾਈਜ਼ ਡਿਊਟੀਆਂ ਲਾਈਆਂ ਹੋਈਆਂ ਨੇ ਟੀਚਰਸ ਦੀਆਂ, ਬਲਾਕ ਵਾਈਜ਼, ਠੀਕ ਹੈ ਵੀ ਜੇ ਇਸ ਬਲਾਕ 'ਚ ਚਾਰ ਕਲਾਸਿਸ ਨੇ ਤਾਂ ਉਹ ਕਲਾਸ ਟੀਚਰਸ ਬਾਹਰ ਬੈਠੇ ਹੋਏ ਨੇ, ਠੀਕ ਹੈ। ਬੱਚਿਆਂ ਨੂੰ ਪਾਸ ਇਸ਼ੂ ਕੀਤੇ ਹੋਏ ਨੇ। ਐਟ ਏ ਟਾਈਮ ਅਸੀਂ ਇੱਕ ਪਾਸ ਤੇ ਦੋ ਬੱਚੇ ਵਾਸ਼ਰੂਮ ਲਈ ਭੇਜ ਰਹੇ ਹਾਂ, ਠੀਕ ਹੈ। ਇੱਕ ਪਾਸ ਤੇ ਅਸੀਂ ਇੱਧਰ ਭੇਜ ਰਹੇ ਹਾਂ ਜੀ, ਜੇ ਕੰਟੀਨ ਚੋਂ ਬੱਚੇ ਨੇ ਖਾਣ ਪੀਣ ਦਾ ਸਮਾਨ ਲੈਣਾ। ਲੇਕਿਨ ਜਿਹੜੇ 6ਵੀਂ ਤੋਂ 8ਵੀਂ ਦੇ ਬੱਚੇ ਨੇ, ਉਹ ਸਾਰੇ ਮਿਡ ਡੇ ਮੀਲ ਦੇ ਵਿੱਚ ਖਾਣਾ ਵੀ ਖਾ ਰਹੇ ਨੇ, ਇੱਧਰ ਖੇਲ ਰਹੇ ਨੇ। ਇਹ ਜਿਹੜਾ ਸਰ ਡਿਸਪਲਿਨ ਮੇਨਟੇਨ ਕੀਤਾ ਗਿਆ due to repair of washroom.
ਮਤਲਬ ਕਹਿਣ ਦਾ
ਹਾਂ ਸਰ, ਮੈਂ ਇਹ ਵੀ ਨਹੀਂ ਕਹਿ ਸਕਦੀ। I think Sohan Lal ji, note ਕਰਿਓ ਤੁਸੀਂ, ਸ਼ਾਮ ਨੂੰ ਸਰ ਮੈਨੂੰ ਜਿੱਥੋਂ ਤੱਕ ਲੱਗਦਾ ਨਾ ਵਾਸ਼ਰੂਮ ਬੰਦ ਨਹੀਂ ਕੀਤੇ ਜਾਂਦੇ ਸਕੂਲ ਟਾਈਮ ਤੋਂ ਬਾਅਦ। ਇਹ ਮੇਰੇ ਸਰ ਧਿਆਨ ਚ ਆਇਆ ਹੁਣ we school time 'ਚ ਵਾਸ਼ਰੂਮ ਠੀਕ ਨੇ, ਸ਼ਾਮ ਨੂੰ ਵਾਸ਼ਰੂਮ ਬੰਦ ਨਹੀਂ ਕੀਤੇ ਜਾ ਰਹੇ।
ਠੀਕ ਹੈ ਮੈਡਮ, ਠੀਕ ਹੈ, thank
ਮੈਨੂੰ ਲੱਗਦਾ ਸਰ ਉੱਥੇ ਦਿੱਕਤ ਆਈ ਹੈ ਸ਼ਾਮ ਦੇ ਟਾਈਮ। 14 ਤਰੀਕ ਨੂੰ ਜਿਵੇਂ ਅਸੀਂ ਚਿਲਡਰਨ ਡੇ ਤੇ ਵਾਸ਼ਰੂਮ ਬਿਲਕੁਲ ਸਹੀ ਸੀਗੇ, ਚਿਲਡਰਨ ਡੇ ਮਨਾਇਆ, ਉਸ ਤੋਂ ਬਾਅਦ ਸਰ ਟੁੱਟ ਭੱਜ ਹੋਈ ਹੈ।
ਠੀਕ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.